ਪ੍ਰੀਤ ਨਗਰ ਵਿੱਚ ਸਨ ਸਿਟੀ ਮੋੜ ਨੇੜੇ ਸੜਕ ਕਿਨਾਰੇ ਕੂੜੇ ਦੇ ਢੇਰ ਵਿੱਚ ਦੇਵਤਿਆਂ ਦੀਆਂ ਮੂਰਤੀਆਂ ਅਤੇ ਧਾਰਮਿਕ ਤਸਵੀਰਾਂ ਸੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦ੍ਰਿਸ਼ ਨੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਡੂੰਘੀ ਠੇਸ ਪਹੁੰਚਾਈ। ਇਸ ਘਟਨਾ ਦਾ ਪਤਾ ਲੱਗਦਿਆਂ ਹੀ Fastway ਚੈਨਲ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਘਟਨਾ ਦੀ ਕਵਰੇਜ ਕੀਤੀ। ਜਦੋਂ ਸਨਾਤਨ ਧਰਮ ਭਾਈਚਾਰੇ ਦੇ ਮੈਂਬਰਾਂ ਨੂੰ ਇਸ ਘਟਨਾ ਬਾਰੇ ਜਾਣਕਾਰੀ ਮਿਲੀ ਤਾਂ ਉਹ ਤੁਰੰਤ ਘਟਨਾ ਸਥਾਨ ਤੇ ਪਹੁੰਚੇ, ਮੂਰਤੀਆਂ ਇਕੱਠੀਆਂ ਕੀਤੀਆਂ ਅਤੇ ਉਹਨਾਂ ਨੂੰ ਨਹਿਰ ਵਿੱਚ ਜਲ ਪ੍ਰਵਾਹ ਕਰ ਦਿੱਤਾ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਅਤੇ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ, ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਅੰਕਿਤ ਖੋਸਲਾ, ਗਗਨ ਸਰੀਨ ਅਤੇ ਰਾਕੇਸ਼ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਸੁਰਜੀਤ ਸਿੰਘ ਦੇ ਨਾਲ ਇਸ ਘਟਨਾ ਦੀ ਸਖਤ ਨਿੰਦਾ ਕਰਦਿਆਂ ਕਿਹਾ ਕਿ ਮੂਰਤੀਆਂ ਨੂੰ ਕੂੜੇ ਵਿੱਚ ਸੁੱਟਣਾ ਬਹੁਤ ਨਿੰਦਣਯੋਗ ਹੈ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ।
ਅੱਜ ਹੁਣੇ ਸਾਨੂੰ ਮੀਡੀਆ ਵੱਲੋਂ ਇਤਲਾਹ ਮਿਲੀ ਕਿ ਇਹ ਜਿਹੜਾ ਸਨ ਸਿਟੀ ਰੋਡ ਹੈ, ਇੱਥੇ ਇੱਕ ਵ੍ਰਿਕਸ਼ ਦੇ ਥੱਲੇ ਬਹੁਤ ਸਾਰੀਆਂ ਮੂਰਤੀਆਂ ਲੋਕਾਂ ਨੇ ਆਪਣੇ ਘਰਾਂ 'ਚ ਪੂਜਾ ਪਾਠ ਕਰਕੇ ਉਸ ਤੋਂ ਬਾਅਦ ਇਹਨੂੰ ਜਲ ਪ੍ਰਵਾਹ ਕਰਨ ਦੀ ਬਜਾਏ ਇੱਥੇ ਸੁੱਟ ਗਏ ਨੇ। ਅੱਜ ਅਸੀਂ ਸਾਰੇ ਹਿੰਦੂ ਭਰਾਵਾਂ ਨੇ, ਸਨਾਤਨੀਆਂ ਨੇ ਇਕੱਠੇ ਹੋ ਕੇ ਸਾਰੀਆਂ ਮੂਰਤੀਆਂ ਨੂੰ ਇਕੱਠਾ ਕੀਤਾ। ਅਸੀਂ ਪ੍ਰਸ਼ਾਸਨ ਅੱਗੇ ਮ- ਮੰਗ ਕਰਨੀ ਹੈ ਕਿ ਜਿਹੜਾ ਇਹ ਬੇਅਦਬੀ ਹੋ ਰਹੀ ਹੈ, ਇਹਨੂੰ ਹਰ ਤਰੀਕੇ ਨਾਲ ਰੋਕਿਆ ਜਾਏ, ਕਿਉਂਕਿ ਲੋਕ ਆਪਣੇ ਘਰਾਂ 'ਚ ਪੂਜਾ ਕਰਦੇ ਨੇ, ਪੂਜਾ ਕਰਨ ਤੋਂ ਬਾਅਦ ਉਹ ਸਾਰਾ ਸਮਾਨ ਜਿਹੜਾ ਪੂਜਾ ਪਾਠ ਦਾ ਹੁੰਦਾ, ਜਲ ਪ੍ਰਵਾਹ ਕਰਨਾ ਚਾਹੀਦਾ। ਲੋਕੀ ਸਿਰਫ ਨਹਿਰ ਤੱਕ ਜਾਣ ਦੀ ਬਜਾਏ ਇਹਨੂੰ ਆਸ-ਪਾਸ ਕਿੱਥੇ ਰੱਖ ਦਿੰਦੇ ਆ, ਜੇ ਕਿ ਹਿੰਦੂ ਧਰਮ ਦੀ ਬਹੁਤ ਵੱਡੀ ਬੇਅਦਬੀ ਹੈ। ਤੇ ਮੇਰੀ ਸਾਰੇ ਹਿੰਦੂ ਸੰਸਥਾਵਾਂ ਅੱਗੇ, ਹਿੰਦੂ ਜਿਹੜੇ ਮੰਦਿਰ ਹੈ ਉਹਨਾਂ ਦੇ ਜਿਹੜੇ ਕਰਤਾ ਧਰਤਾ, ਉਹਨਾਂ ਅੱਗੇ ਵੀ ਪ੍ਰਾਰਥਨਾ ਕਿ ਉਹ ਲੋਕਾਂ ਨੂੰ ਸਮਝਾਉਣ ਕਿ ਉਹ ਆਪਣੇ ਦੇਵੀ ਦੇਵਤਾ ਦੀ ਬੇਅਦਬੀ ਨਾ ਕਰਨ।
ਮੈਂ ਆਪਣੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਨੂੰ ਇਤਲਾਹ ਕੀਤਾ ਤੇ ਮੌਕੇ ਤੇ ਆਪਾਂ ਆ ਕੇ ਆਪਣਾ ਜਗ੍ਹਾ ਵੇਖੀ ਆ, ਜਿੱਥੇ ਸਨ ਸਿਟੀ ਲਾਗੇ ਸਰਕਾਰੀ ਸਕੂਲ ਦੇ ਸਾਹਮਣੇ ਇੱਕ ਪਿੱਪਲ ਦਾ ਪੇੜ ਆ, ਉਹਦੇ ਨੀਚੇ ਲੋਕਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੇਕਦਰੀ ਕੀਤੀ ਹੋਈ ਹੈ, ਜਿਹਦੇ ਵਿੱਚ ਕਈ ਫੋਟੋਆਂ ਸ਼ਿਵ ਜੀ ਦੀ, ਗਣੇਸ਼ ਜੀ ਦੀ, ਕਈ ਫੋਟੋਆਂ ਜਿਹੜੀਆਂ ਬੇਕਦਰੀ ਨਾਲ ਸੁੱਟੀਆਂ ਵਾ ਤੇ ਕਈ ਲੋਕੀ ਇੱਥੇ ਸੁੱਟਣ ਵੀ ਆ ਰਹੇ ਸੀ, ਜਿਨ੍ਹਾਂ ਨੂੰ ਆਪਾਂ ਆਪਣਾ ਇੱਕ ਬੇਨਤੀ ਵੀ ਕੀਤੀ ਆ ਕਿ ਇੱਥੇ ਨਾ ਸੁੱਟੋ, ਪਰ ਲੋਕੀ ਨਹੀਂ ਮੰਨਦੇ ਪਏ। ਮੈਂ ਇਹੀ ਅਪੀਲ ਕਰਨਾ ਚਾਹਾਂਗਾ ਆਪਣੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਕਿ ਇਹ ਜਿਹੜੀ ਬੇਅਦਬੀ ਹੈਗੀ ਹੈ, ਇਹ ਕੱਲ੍ਹ ਨੂੰ ਸਾਨੂੰ ਬਹੁਤ ਵੱਡਾ ਨੁਕਸਾਨ ਦੇਵੇਗੀ ਤੇ ਇਹਨੂੰ ਆਪਾਂ ਨਾ ਕਰੀਏ, ਨਹੀਂ ਤਾਂ ਇਹਦਾ ਪਰਿਣਾਮ ਬਹੁਤ ਬੁਰਾ ਹੋਏਗਾ। ਮੈਂ ਆਪਣੇ ਇਲਾਕੇ ਦੇ ਕੌਂਸਲਰ ਸਾਹਿਬ ਨੂੰ ਵੀ ਇਹੀ ਅਪੀਲ ਕਰਾਂਗਾ ਕਿ ਉਹ ਸਾਰੀ ਆਪਣਾ ਅ, ਆਪਣੇ ਪਬਲਿਕ ਦੇ ਵਿੱਚ ਇਹ- ਇਹ ਚੀਜ਼ ਦਾ ਧਿਆਨ ਰੱਖਣ ਤੇ ਉਹਨਾਂ ਦੇ ਵਿੱਚ ਇੱਕ ਜਾਗਰੂਕਤਾ ਕਰਨ ਕਿ ਇਹ ਸਨਾਤਨ ਧਰਮ ਵਾਸਤੇ ਬਹੁਤ ਮਾੜੀ ਗੱਲ ਆ, ਜਿਹੜੀ ਇੰਨੀ ਵ- ਬੇਕਦਰੀ ਜਿਹੜੀ ਅੱਜ ਆਪਣਾ ਹਿੰਦੂ ਧਰਮ ਦੇ ਵਿੱਚ ਹੋ ਰਹੀ ਹੈ।
ਅੱਜ ਅਸੀਂ ਜੋ ਕਿ ਸਨ ਸਿਟੀ ਰੋਡ ਦੇ ਉੱਤੇ, ਬਟਾਲਾ ਰੋਡ ਦੇ ਉੱਤੇ ਗੁਜ਼ਰ ਰਹੇ ਸੀਗੇ, ਜੋ ਕਿ ਸਾਨੂੰ ਦੇਖਣ ਨੂੰ ਮਿਲਿਆ ਕਿ ਇੱਕ ਕੂੜੇ ਦੇ ਢੇਰ ਦੇ ਉੱਤੇ ਹਿੰਦੂ ਦੇਵੀ ਦੇਵਤਿਆਂ ਦੀਆਂ ਜਿਹੜੇ ਕਿ ਫੋਟੋਆਂ, ਮੂਰਤੀਆਂ ਦੀ ਬੇਅਦਬੀ ਕੀਤੀ ਗਈ ਹੈ। ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਵਾ। ਅਸੀਂ ਆਪਣੇ ਸਮਾਜ ਤੋਂ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਬੇਅਦਬੀਆਂ ਨਹੀਂ ਹੋਣੀਆਂ ਚਾਹੀਦੀਆਂ ਸਾਡੇ ਸਮਾਜ 'ਚ ਵੀ। ਤੇ ਸ਼ਰਾਰਤੀ ਅਨਸਰ ਜੇ ਕੋਈ ਬੇਅਦਬੀ ਕਰਦਾ ਵਾ ਤਾਂ ਪ੍ਰਸ਼ਾਸਨ ਵੱਲੋਂ ਨਕੇਲ ਕੱਸੀ ਜਾਵੇ। ਬਾਕੀ ਅਸੀਂ ਆਪਣੇ ਸਮਾਜ 'ਚ ਜਾਗਰੂਕਤਾ ਲਿਆਉਣਾ ਚਾਹੁੰਦੇ ਹਾਂ ਕਿ ਪਿੱਪਲ ਦੇ ਉੱਤੇ ਅੱਗੇ ਆਪਾਂ ਫੋਟੋਆਂ ਰੱਖਤੀਆਂ, ਇਹੋ ਹੀ ਆਪਾਂ ਜਲ ਪ੍ਰਵਾਹ ਕਰਦੇ। ਜਿੰਨੇ ਵੀ ਕੀਤਾ ਵਾ, ਬਹੁਤ ਸ਼ਰਮਨਾਕ ਕੰਮ ਹੈ, ਜਿਹੜਾ ਕਿ ਕੂੜੇ ਦੇ ਕਰਕਟ ਦੇ ਉੱਤੇ ਜਿਹੜੇ ਕਿ ਮਹਾਰਾਣੀ ਜੀ ਦੀ ਫੋਟੋਆਂ ਸੁੱਟੀਆਂ ਗਈਆਂ ਵਾ, ਬਹੁਤ ਮਾੜੀ ਗੱਲ ਹੈ।